ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜੰਗੀਆਣੇ ਤੋਂ ਆਪਾਂ ਕਵਰ ਕਰਾਂਗੇ ਜੀ। ਤੇ ਬਾਈ ਕੋਲੇ ਕਾਫੀ ਪਸ਼ੂ ਘਰੇ ਰੱਖੇ, ਚੰਗੇ ਤੋਂ ਚੰਗਾ ਪਸ਼ੂ ਹੈ ਜੀ। ਤੇ ਕੈਮਰਾ ਤੁਹਾਨੂੰ ਅੰਦਰਲੇ ਪਾਸੇ ਵੀ ਮਾਰ ਕੇ ਦਿਖਾ ਦਿਆਂਗੇ, ਦੇਖੋ ਜੀ। ਠੀਕ ਹੈ ਜੀ। ਤੇ ਇਹਨਾਂ ਦੇ ਵਿੱਚੋਂ ਇੱਕ ਮੱਝ ਅੱਜ ਚੰਗੀ ਵਿਕਾਊ ਆ ਤੇ ਘਰ ਦੀ ਲੋਕਲ ਵੀਡੀਓ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਕਿੰਨਾ ਕੁ ਦੁੱਧ ਪਹਿਲੇ ਸੂਇਆਂ ਦਾ ਚੋਇਆ ਜਾਂ ਐਤਕੀ ਕਿੰਨਾ ਕੱਢ ਦੂ ਜਾਂ ਕਿੰਨੇ ਕੁ ਦਿਨ ਕੱਟ ਜੂ, ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ। ਆ ਜਾ ਵੀਰੇ ਇੱਥੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਲਾ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆ ਮੇਰਾ 95011 21993।
21993। ਪਿੰਡ ਆਪਣਾ ਜੀ?
ਪਿੰਡ ਹੈ ਜੰਗੀਆਣਾ ਜੀ।
ਪਿੰਡ ਜੰਗੀਆਣਾ, ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਪੈਂਦਾ ਬਰਨਾਲਾ ਜੀ।
ਤਹਿਸੀਲ?
ਤਹਿਸੀਲ ਪੈਂਦਾ ਤਪਾ ਜੀ।
ਤਪਾ ਪੈ ਗਈ ਹੈ ਨਾ, ਨੇੜੇ ਆਪਣੇ ਭਦੌੜ।
ਨੇੜੇ ਭਦੌੜ ਆ, ਇਧਰਲੇ ਪਾਸੇ ਸਲਾਪੁਰਾ ਤੇ ਇੱਧਰ ਆ ਗਿਆ ਭਾਈ ਰੂਪਾ।
ਭਾਈ ਰੂਪਾ ਦੁੱਲੇ ਵਾਲਾ ਮੇਰਾ ਪਿੰਡ ਕੋਲੇ ਹੀ ਆ।
ਦੁੱਲੇ ਵਾਲਾ, ਹਾਂ।
ਓਕੇ ਜੀ। ਤੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ ਬਾਈ, ਕੈ ਸੂਏ ਤੁਸੀਂ ਚੋਈ ਆ ਪਹਿਲਾਂ?
ਅੱਛਾ ਜੀ, ਅਸੀਂ ਇਹ ਇੱਕ ਸੂਆ ਚੋਈ ਹੈ ਜੀ। ਤੇ ਹਾਂਜੀ।
ਇੱਕ ਸੂਆ ਚੋਈ ਆ। ਓਕੇ ਜੀ। ਤੇ ਦੂਜੇ ਸੂਏ ਚੋਈ ਆ ਤੁਸੀਂ?
ਹਾਂ, ਦੂਜੇ ਸੂਏ।
ਦੂਜੇ ਸੂਏ ਚੋਈ ਆ। ਤੇ ਦੂਜੇ ਸੂਏ ਦੁੱਧ ਕਿੰਨਾ ਚੋਇਆ ਬਾਈ?
ਅਸੀਂ 12 ਤੋਂ 13 ਲੀਟਰ ਤਾਈਂ ਚੋਇਆ ਦੁੱਧ ਹੈ।
ਚੋਇਆ ਵਾ। ਤੇ ਐਤਕੀ ਫਿਰ ਕਿੰਨੇ ਇੱਕ ਤੱਕ ਜਾ ਸਕਦੀ? ਤੀਜਾ ਸੂਆ ਸੂ ਰਹੀ ਆ ਹਨਾ?
ਹਾਂਜੀ ਹਾਂ, ਐ ਤੇਰਾ ਆਸ ਉਮੀਦ ਹੈਗੀ ਆ 15 ਤੋਂ ਪਲੱਸ ਹੀ ਹੈ ਚਾਹੀ।
ਤੇ ਬਾਕੀ ਦੀ ਗੱਲ ਦੇਖਣ ਵਾਲੇ ਭੈਣ ਭਰਾਵਾਂ ਨੂੰ ਮੈਂ ਦੱਸ ਰਿਹਾ, ਵੱਡੀ ਮੱਝ ਆ ਜੀ, ਠੀਕ ਆ, ਸੂਆ ਰਹੀ ਨਾਲ ਤੀਜਾ। ਤੇ ਬਾਈ ਟੀਕੇ ਟੂਕੇ ਦਾ ਕੁਝ ਪਤਾ ਹੈਗਾ ਵੀ ਕੀ ਇਹਦੇ ਕਿਹੜਾ ਚੰਗੇ ਭਰਾ?
ਟੀਕਾ ਸਰਕਾਰੀ ਸੀਮਨ ਜੀ।
ਅੱਛਾ, ਸਰਕਾਰੀ ਸੀਮਨ ਬਸ।
ਹਾਂ,
ਜਿਵੇਂ ਤੇਰੇ ਮੈਂ ਪਸ਼ੂ ਦੇਖਿਆ, ਸਾਰੇ ਪਸ਼ੂ ਚੰਗੇ ਆ ਹਨਾ?
ਸਾਰੇ ਸਰਕਾਰੀ ਆ ਵੀ ਸਰਕਾਰੀ ਹੋਈ ਹੈ।
ਬਾਕੀ ਦੀ ਗੱਲ ਮਿਹਨਤ ਵਾਲੇ ਬੰਦੇ ਆ ਜੀ, ਚੰਗੀ ਮਿਹਨਤ ਕਰਦੇ ਆ, ਪਸ਼ੂ ਪਾਲਦੇ ਆ, ਤੋਕੜ ਗੱਭਣ ਲੈ ਕੇ ਵੀ ਪਾਲ ਲੈਂਦੇ ਤੇ ਘਰ ਦੇ ਵੀ ਪਸ਼ੂ ਪਾਲਦੇ ਆ। ਐਤਕੀ ਫਿਰ 15 ਕਹਿ ਕੇ ਦੇ ਦਿਆਂਗੇ।
ਹਾਂ ਹਾਂ।
ਦਿਨ ਕਿੰਨੇ ਬਾਕੀ ਹੈ ਜੀ?
ਦਿਨ ਪਏ ਆ ਹਲੇ ਹਫਤਾ ਇੱਕ ਪਿਆ ਇਹਦਾ ਜੀ।
ਹਫ਼ਤਾ ਖੋਲੋ ਜਿਹਦਾ ਤੋਰਾ ਕਰਾਈ ਕੇ ਚੈੱਕ। ਚੰਗੀ ਹੈ ਜੀ, ਥਣ ਭਾਂਡੇ ਦੀ ਪੂਰੀ ਸਾਫ਼ ਆ। ਤੇ ਕੱਦ ਕਾਠ ਕਰਨ ਨੂੰ ਜਾ ਕੇ ਨਾ ਆਇਓ, ਮੁੱਲ ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊ। ਇੱਕ ਗੱਲ ਵੀਰੇ ਹੋਰ ਇੱਧਰ ਨੂੰ ਲੈ ਚੱਲ, ਦੱਸਦੀ ਭਾਰ ਪਿੱਛੇ ਦੀ ਓਕੇ ਆ ਇਹ?
ਹਾਂਜੀ ਹਾਂ, ਉਹ ਥਣਾਂ ਦੀ ਭਾਰ ਪਿੱਛੇ ਦੀ ਓਕੇ
ਉਹ ਗਾਰੰਟੀ ਆ। ਓਕੇ ਜੀ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਸੁਥਰੀ ਹੈ ਝੋਟੀ। ਤੇ ਹਜੇ ਕਰਮ ਵਾਲੀ ਨੇ ਲੇਵਾ ਹੋਰ ਕਰ ਵੀ ਲੈਣਾ, ਮੋੜ ਲਿਓ ਜੀ ਬਸ। ਆਹ ਦੇਖੋ, ਸਾਫ਼ ਸੁਥਰੀ ਆਪਾਂ ਇਹਨੂੰ ਕਹਿ ਸਕਦੇ ਹਾਂ, ਮੋੜ ਲਿਓ ਜੀ।
ਆ ਪੁੱਤ।
ਕੁਆਲਿਟੀ ਚੰਗੀ, ਵੱਡੇ ਕੱਦ ਕਾਠ ਚ ਆ ਗਈ।
ਆਇਆ।
ਸਾਈਜ਼ ਕੰਨੋਂ ਤੁਸੀਂ ਕਮੀ ਨਹੀਂ ਮੰਨਣੀ ਭੋਰਾ ਵੀ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਸੁਥਰੀ। ਸੂਆ ਰੇ ਨਾਲ ਤੀਜਾ ਜੀ। ਬੰਨ ਲਓ ਉੱਥੇ ਬਾਈ, ਮੁੱਲ ਪੁੱਛ ਕੇ ਦੱਸ ਦਿਆਂ, ਸਾਰਾ ਕੁਝ ਤੁਹਾਨੂੰ ਪੁੱਛ ਕੇ ਦੱਸ ਦਿਆਂਗੇ। ਥਣ ਲੇਵਾ ਆਪਾਂ ਤੁਹਾਨੂੰ ਨੇੜ ਤੋਂ ਕਰਵਾ ਦਿਆਂ ਚੈੱਕ। ਆਹ ਦੇਖੋ ਜੀ, ਠੀਕ ਹੈ ਜੀ।
ਤੇ ਕੁਆਲਿਟੀ ਫੇਸ ਦੀ ਫੇਰ ਕਰੋ ਚੈੱਕ। ਇੱਕੋ ਬੈਲੈਂਸ ਦੇ ਵਿੱਚ ਓਰੀਜਨਲ ਸਿੰਗ ਹੈਗਾ ਮੱਝ ਦਾ, ਕੋਈ ਉਵੇਂ ਬਣਿਆ ਵਾ ਨਹੀਂ। ਤੇ ਬਾਈ ਰੇਟ ਦੱਸ ਇਹਦਾ ਕੀ ਆ ਗਿਆ?
ਇਹਦਾ ਰੇਟ ਵੱਡੇ ਵੀਰ ਇਹੋ ਜਿਹੀਆਂ ਮਈਆਂ ਦਾ ਕੋਈ ਡੇਢ ਆ ਦੋ ਮੰਗੀ ਜਾਂਦਾ, ਕੋਈ 80 ਮੰਗੀ ਜਾਂਦਾ।
ਨਹੀਂ ਸਹੀ ਗੱਲ ਆ ਯਾਰ ਮੱਝ ਤੇਰੀ। ਤੇ ਆਪਾਂ
ਆਪਾਂ 1.45 ਦੀ ਦੇ ਦਿਆਂਗੇ।
ਤੇ ਵਿੱਚ ਮਾਨਤਾਨ ਹੋ ਜੂਗਾ?
ਮਾਨਤਾਨ ਕਰ ਦਿਆਂਗੇ।
ਖੁੱਲਾ ਮਾਨਤਾਨ ਹੋ ਜੂ, ਕੋਈ ਐਸੀ ਗੱਲ ਨਹੀਂ ਹੈਗੀ ਮਾਨਤਾਨ ਤੁਹਾਡਾ ਨਾ ਹੋਵੇ। ਤੇ ਜਰੂਰ ਬਾਈ ਨਾਲ ਕਰਿਓ ਸੰਪਰਕ। ਤੇ ਨੰਬਰ ਬਾਈ ਫੇਰ ਬੋਲਿਓ।
ਨੰਬਰ ਹੈਗਾ 95011 21993।
21993। ਪਿੰਡ ਜੰਗੀਆਣੇ ਤੋਂ ਆਪਾਂ ਵੀਡੀਓ ਕਵਰ ਕਰਕੇ ਤੇ ਟੌਪ ਦਾ ਨਗੀਨਾ ਤੁਹਾਨੂੰ ਦਿਖਾਤਾ। ਚਾਰ ਚੁਫੇਰੇ ਦੀ ਚੰਗੀ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ। ਅੱਛਾ, ਇੱਕ ਬਾਈ ਤੇਰੇ ਕੋਲ ਕੱਟਾ ਵਿਕਾਊ ਆ?
ਹਾਂਜੀ ਹਾਂ।
ਆ ਜਾ, ਕਿਹੜਾ ਗਾ? ਖੋਲ ਲਿਆ ਇਹਨੂੰ ਬਾਹਰ ਨੂੰ। ਇਹ ਵੀ ਚੈੱਕ ਕਰਾ ਦਿਆਂ ਤੁਹਾਨੂੰ, ਕਿਉਂਕਿ ਬਾਈ ਕਹਿੰਦਾ ਰੱਖਣ ਵਾਲਾ ਕੋਈ ਲੈ ਜੇ ਹਨਾ।
ਹਾਂਜੀ ਹਾਂ, ਰੱਖਣ ਵਾਲੇ ਨੂੰ ਦੇਣਾ।
ਰੱਖਣ ਵਾਲਾ ਲੈ ਜੇ ਕੋਈ। ਤੇ ਕਿੰਨੀ ਉਮਰ ਆ ਗਈ ਬਾਈ ਇਹਦੀ?
ਇਹ 3 ਕੁ ਮਹੀਨੇ ਰਹਿੰਦੇ, 3 ਸਾਲਾਂ ਤੋਂ।
ਓਕੇ, ਹਜੇ ਤਾਂ ਦੋ ਦੰਦ ਹੋ ਗਿਆ ਹੋਊਗਾ ਨਾ ਮੂੰਹ?
ਹਾਂਜੀ ਹਾਂ, ਹੋ ਗਿਆ।
ਓਕੇ ਜੀ, ਆ ਦੇਖੋ ਜੀ, ਕੱਦ ਕਾਠ ਤੁਹਾਨੂੰ ਕਰਾਵਾਂ ਚੈੱਕ। ਲੈ ਚਲੋ ਇੱਧਰ ਲੈ ਚਲੋ, ਕੋਈ ਨਹੀਂ, ਇੱਥੇ ਇੱਥੇ ਬੰਨ ਲਓ, ਇੱਥੇ ਦਿਖਾ ਦਿੰਦੇ ਬਸ। ਤੋਰਾ ਤਾਰਾ ਤੁਹਾਨੂੰ ਕਰਾਤਾ ਚੈੱਕ, ਸਿੰਗ ਸੁੰਗ ਤੁਹਾਨੂੰ ਦਿਖਾ ਰਹੇ ਹਾਂਗੇ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ, ਟੈਸਟੀਕਲ ਵਗੈਰਾ ਪੂਰੇ ਵਧੀਆ। ਤੇ ਰੇਟ ਕੀ ਆ ਗਿਆ ਬਾਈ ਇਹਦਾ?
ਰੇਟ ਫੋਨ ਤੇ ਕਰਾਂਗੇ ਜੀ।
ਜਾਇਜ਼ ਹੀ ਹੋਊ?
ਜਾਇਜ਼ ਹੀ ਹੋਊਗਾ।
ਰੇਟ ਇਹਦਾ ਫੋਨ ਤੇ ਹੋਊ। ਚੰਗੇ ਸਿੰਗ ਥੱਲੇ ਦਾ, ਵੱਡੇ ਕੱਦ ਕਾਠ ਦਾ ਆ ਗਿਆ।
ਇਹਦੀ ਮਾਂ ਥੱਲੇ 22 ਲੀਟਰ ਦੁੱਧ ਹੈ।
22 ਲੀਟਰ ਦੁੱਧ, ਓਕੇ ਜੀ।
ਇਹ ਹਰਿਆਣੇ ਚੋਂ ਲਿਆਂਦੀ ਸੀ ਮੈਂ।
ਓਕੇ ਜੀ।
ਤੋਕੜ, ਉਹਦੇ ਮਗਰ ਬੱਚਾ ਆਇਆ ਸੀਗਾ।
ਓਕੇ ਜੀ। ਤੇ ਬਾਈ ਜੀ ਹੁਣ ਮੱਝਾਂ ਦੇ ਕਾਬਲ ਆ ਹਨਾ?
ਹਾਂਜੀ ਹਾਂ, ਹਲੇ ਛੱਡਿਆ ਤਾਂ ਹੈ ਨਹੀਂ, ਐਵੇਂ ਕਹਿੰਦੇ ਆ।
ਓਕੇ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਆ। ਤੋਰੀਂ ਬਾਈ ਇਹਨੂੰ ਇੱਕ ਵਾਰੀ ਫੇਰ।
ਤੋਰ ਦੇ, ਪਾਣੀ ਪੀ ਲਈ।
ਆ ਲਓ ਜੀ, ਕਰੋ ਚੈੱਕ। ਮੁੱਲ ਇਹਦਾ ਫੋਨ ਤੇ ਹੋਊ ਜਮਾ ਜਾਇਜ਼। ਨੰਬਰ ਬਾਈ ਦਾ ਸਕਰੀਨ ਤੇ ਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।